ਦਾਂਗੇ, ਪਰ ਫਿਰ ਵੀ ਇਹ ਫਿਲਮ ਚੱਲੀ ਹੈ ਤੇ ਕੁਝ ਬੰਦਿਆਂ ਨੂੰ ਹਿਰਾਸਤ ਵਿੱਚ ਦਿੱਤਾ ਗਿਆ। ਉਹ ਵੀ ਤੁਹਾਨੂੰ ਦੱਸਾਂ ਕਿੱਥੋਂ ਕਿੱਥੋਂ ਗ੍ਰਿਫਤਾਰ ਕੀਤੇ ਗਏ ਨੇ, ਕੀ ਕੀ ਮਾਹੌਲ ਬਣਿਆ punjab ਦਾ ਤੇ ਕੀ ਗਲਤੀ ਹੈ ਗਿੱਪੀ ਗਰੇਵਾਲ ਦੀ ਤੇ ਕੀ ਲੋਕ ਚਾਹੁੰਦੇ ਨੇ, ਸਾਰੀ ਗੱਲਬਾਤ ਕਰਦੇ ਹਾਂ। ਪੂਰੇ ਵਿਸ਼ੇ ਜੁੜੇ ਨੇ ਮੇਰੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ ਖਰੜ ਤੋਂ, ਉਹਨਾਂ ਕੋਲ ਸਿੱਧਾ ਚੱਲਦੇ ਹਾਂ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਅਕਾਲ ਮੂਵੀ ਕੱਲ੍ਹ ਰਿਲੀਜ਼ ਹੋਈ ਤੇ ਕੱਲ੍ਹ ਹੀ ਨਵੇਂ ਪੰਗੇ ਖੜੇ ਹੋ ਗਏ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਗਿੱਪੀ ਗਰੇਵਾਲ ਦੀ ਫਿਲਮ ਹੈ ਜਿਹੜੀ ਰਿਲੀਜ਼ ਹੋਣੀ ਸੀਗੀ ਕੱਲ ਅਕਾਲ ਜੀ, ਜੋ ਕਈ ਥਾਵਾਂ ਤੇ ਹੋ ਵੀ ਚੁੱਕੀ ਹੈ ਔਰ ਕਈ ਥਾਵਾਂ ਤੇ ਉਹਦਾ ਵਿਰੋਧ ਵੀ ਹੋਇਆ ਜੀ।
ਜੀ, ਜੀ ਜੀ।
ਦੇਖੋ ਕੁੱਲ ਮਿਲਾ ਕੇ ਸੋਢੀ ਸਾਹਿਬ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਫਿਲਮ ਇੰਡਸਟਰੀ ਹੈ ਜਾਂ ਮਿਊਜ਼ਿਕ ਇੰਡਸਟਰੀ ਹੈ ਇਹਦੇ ਉੱਤੇ ਸਾਡੀ ਜਨਰੇਸ਼ਨ ਹੈ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਪ੍ਰਭਾਵਿਤ ਹੁੰਦੀ ਹੈ ਜੀ, ਉਹਦਾ ਅਸਰ ਹੁੰਦਾ।
ਜੀ, ਹਾਂਜੀ ਹਾਂਜੀ, ਸਹੀ ਗੱਲ ਹੈ।
ਜਦੋਂ ਆਪਾਂ ਦੋ ਸ਼ਬਦ ਵੀ ਲਿਖਦੇ ਹਾਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ ਤਾਂ ਉਹਦਾ ਇੱਕ ਬਹੁਤ ਨਾਪ ਤੋਲ ਕਰਨਾ ਪੈਂਦਾ ਜੀ, ਵੀ ਕਿਹੜਾ ਸ਼ਬਦ ਗਲਤ ਤਾਂ ਨਹੀਂ ਹੈਗਾ, ਫਿਰ ਉਸ ਤੋਂ ਬਾਅਦ ਕਿਹੜਾ ਵੀਡੀਓ ਦੇ ਵਿੱਚ ਤੁਸੀਂ ਪਹਿਰਾਵਾ ਪਾ ਰਹੇ ਆ, ਕਿੱਦਾਂ ਦੇ ਤੁਸੀਂ ਐਕਸ਼ਨ ਕਰ ਰਹੇ ਆ, ਕਿੱਦਾਂ ਦੇ ਸੀਨ ਕਰ ਰਹੇ ਆ, ਬਹੁਤ ਕੁਝ ਹੁੰਦਾ ਹੈ ਜੀ, ਕਿੰਨਾ ਟੀਮ ਵਰਕ ਹੁੰਦਾ ਜੀ।
ਸਹੀ ਹੈ ਜੀ, ਜੀ ਜੀ, ਸਹੀ ਗੱਲ ਹੈ।
ਲੇਕਿਨ ਜਦੋਂ ਫਿਲਮ ਬਣਾਉਂਦੇ ਆ ਅਸੀਂ ਉਸ ਟਾਈਮ ਇਹਨਾਂ ਚੀਜ਼ਾਂ ਦਾ ਧਿਆਨ ਕਿਉਂ ਨਹੀਂ ਰੱਖਿਆ ਜਾਂਦਾ ਵੀ ਕੱਲ੍ਹ ਨੂੰ ਇਹ ਫਿਲਮ ਲੋਕਾਂ ਦੇ ਵਿੱਚ ਆਉਣੀ ਹੈ, ਗੀਤ ਲੋਕਾਂ ਦੇ ਵਿੱਚ ਆਉਣਾ ਹੈ, ਜਾਂ ਕੁਛ ਵੀ ਅਸੀਂ ਨਾਟਕ ਸੀਰੀਅਲ ਕੁਛ ਵੀ ਲਿਆ ਰਹੇ ਹਾਂ ਲੋਕਾਂ ਦੇ ਵਿੱਚ ਆਉਣਾ ਹੈ, ਤਾਂ ਇਸ ਚੀਜ਼ ਤੇ ਦਾ ਵਿਰੋਧ ਹੋਊਗਾ ਜੀ।
ਹਾਂਜੀ ਹਾਂਜੀ, ਸਹੀ ਹੈ।
ਲੇਕਿਨ ਉਹ ਚੀਜ਼ਾਂ ਆ ਜਾਂਦੀਆਂ, ਪਤਾ ਨਹੀਂ ਤਾਂ ਪ੍ਰਮੋਸ਼ਨਾਂ ਦਾ ਚੱਕਰ ਹੋ ਜਾਂਦਾ, ਉਹਨਾਂ ਨੂੰ ਪੈਸਾ ਕਮਾਉਣ ਦਾ ਚੱਕਰ ਹੋ ਜਾਂਦਾ, ਟੀ ਆਰ ਪੀ ਦਾ ਚੱਕਰ ਹੋ ਜਾਂਦਾ। ਫਿਰ ਉਸ ਤੋਂ ਬਾਅਦ ਉਹ ਜਾ ਕੇ ਬੜੇ ਆਰਾਮ ਦੇ ਨਾਲ ਸੈਂਸਰ ਬੋਰਡ ਦੇ ਕੋਲ ਪਾਸ ਕਰਾ ਲੈਂਦੇ, ਸੈਂਸਰ ਬੋਰਡ ਪਾਸ ਵੀ ਕਰ ਦਿੰਦਾ ਜੀ।
ਸਹੀ। ਸਭ ਤੋਂ ਵੱਡੀ ਹੈਰਾਨਗੀ ਤਾਂ ਇਹ ਹੈ ਸ਼ਰਮਾ ਜੀ, ਸੈਂਸਰ ਬੋਰਡ ਦੇਖਦਾ ਨਹੀਂ ਕੁਝ ਵੀ।
ਜਦੋਂ ਸੈਂਸਰ ਬੋਰਡ ਨੇ ਪਾਸ ਕਰਤੀ ਫਿਲਮ, ਸੈਂਸਰ ਬੋਰਡ ਦਾ ਮਤਲਬ ਹੈ ਵੀ ਉਹਨਾਂ ਨੇ ਸਾਰਾ ਕੁਝ ਦੇਖ ਰੇਖ ਕੇ ਵੀ ਲੋਕਾਂ ਤੇ ਪ੍ਰਭਾਵ ਨਾ ਪਵੇ, ਬੱਚਿਆਂ ਤੇ ਅਸਰ ਨਾ ਪਵੇ, ਚੰਗਾ ਮੈਸੇਜ ਸੁਨੇਹਾ ਜਾਵੇ, ਚੰਗਾ ਮੈਸੇਜ ਜਾਵੇ, ਤਾਂ ਉਹ ਚੀਜ਼ ਨੂੰ ਪਾਸ ਕੀਤਾ ਜਾਂਦਾ। ਲੇਕਿਨ ਪੈਸਾ ਕਮਾਉਣ ਦੇ ਚੱਕਰ 'ਚ ਸੈਂਸਰ ਬੋਰਡ ਵੀ ਵਿਕਾਊ ਆ। ਮੈਂ ਖੁੱਲ੍ਹ ਕੇ ਚੈਨਲ ਤੇ ਕਹਿਣਾ ਚਾਹੁੰਦਾ, ਕਿਸੇ ਵੀ ਗੀਤ ਨੂੰ, ਕਿਸੇ ਵੀ Song ਨੂੰ, ਕਿਸੇ ਵੀ ਸੀਰੀਅਲ ਨੂੰ, ਫਿਲਮ ਨੂੰ ਤੁਸੀਂ ਦੇਖ ਲਓ, ਸੈਂਸਰ ਬੋਰਡ ਦਾ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ। ਆਰਾਮ ਦੇ ਨਾਲ ਤੁਸੀਂ ਸੀਨ ਦਿਖਾਉਂਦੇ ਆ, ਆਰਾਮ ਦੇ ਨਾਲ ਤੁਸੀਂ ਪੋਸ਼ਾਕਾਂ ਪਾਉਂਦੇ ਆ ਜਾਂ ਕਿਸੇ ਦਾ ਬਾਣਾ ਪਾਉਂਦੇ ਆ, ਉਸ ਚੀਜ਼ ਨੂੰ ਪਾਸ ਕਰ ਦੇਣਾ। ਅਸੀਂ ਇਹ ਨਹੀਂ ਕਹਿੰਦੇ ਵੀ ਸਿੱਖ ਧਰਮ ਦੇ ਬਾਣੇ ਦੀ ਗੱਲ ਹੁੰਦੀ ਹੈ, ਕਿਸੇ ਸਿਸਟਮ 'ਚ ਜਾ ਕੇ ਤੁਸੀਂ ਚਲੇ ਜਾਓ, ਉਸ ਚੀਜ਼ ਦਾ ਸੈਂਸਰ ਹੈ ਜਿਹੜਾ ਕਿੰਤੂ ਪਰੰਤੂ ਨਹੀਂ ਕਰਦਾ, ਪਾਸ ਕਰਕੇ ਕਿਉਂ ਲੋਕਾਂ ਦੇ ਵਿੱਚ ਭੇਜਦਾ ਜੀ।
ਜੀ ਜੀ,
ਸਭ ਤੋਂ ਵੱਡੀ ਗਲਤੀ ਪਹਿਲਾਂ ਸੈਂਸਰ ਦੀ ਗਿਣੂਗੇ ਜੀ ਅਸੀਂ।
ਸਹੀ ਗੱਲ ਹੈ ਜੀ। ਔਰ ਸ਼ਰਮਾ ਜੀ, ਕੱਲ੍ਹ ਨਾ ਪਟਿਆਲੇ 'ਚ ਤੁਹਾਨੂੰ ਦੱਸ ਦੇਣਾ ਕਿ ਮੋਲ ਦੇ ਵਿੱਚ ਬਹੁਤ ਹੰਗਾਮਾ ਹੋਇਆ ਤੇ ਕੁਝ ਸਿੱਖ ਜਥੇਬੰਦੀਆਂ ਵੱਲੋਂ, ਹਾਲਾਂਕਿ ਇੱਕ ਸ਼ੋਅ ਚੱਲ ਗਿਆ ਸੀ ਤੇ ਉਹਨੂੰ ਰੋਕ ਦਿੱਤਾ ਗਿਆ ਚਲਦੇ ਚਲਦੇ ਨੂੰ। ਉੱਥੇ ਪੁਲਿਸ ਵੀ ਆ ਗਈ, ਕਾਫੀ ਪੁਲਿਸ ਫੋਰਸ ਬੁਲਾਈ ਗਈ, ਤਾਂ ਇੱਕ ਦੋ ਬੰਦਿਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤਾਂ ਉਸ ਵਿਅਕਤੀ ਨੇ ਜੋ ਆਪਣਾ ਤੱਥ ਰੱਖਿਆ, ਦੇਖੋ ਜੋ ਉਹਨੇ ਜੋ ਉਹਦਾ ਮੰਨਣਾ ਹੈ, ਉਹਨੇ ਇਹ ਗੱਲ ਕਹੀ ਹੈ, ਕਹਿੰਦਾ ਵੀ ਜੀਪੀ ਗਰੇ ਗਿੱਪੀ ਗਰੇਵਾਲ ਨੇ ਵੀ ਜਿਹੜਾ ਰੋਲ ਅਦਾ ਕੀਤਾ ਹੈ ਬਚਪਨੇ ਦਾ ਤੇ ਵੱਡੇ ਹੋਣ ਦਾ, ਕਹਿੰਦੇ ਵੀ ਜਦੋਂ ਬਚਪਨੇ 'ਚ ਜਿਹੜੀ ਪੋਸ਼ਾਕ ਪਾਈ, ਕਹਿੰਦੇ ਉਸ ਸਮੇਂ ਉਹ ਪੋਸ਼ਾਕਾਂ ਹੁੰਦੇ ਨਹੀਂ ਗੁਰੂਆਂ ਸਮੇਂ ਦੇ ਵਿੱਚ, ਤੇ ਕਹਿੰਦੇ ਵੀ ਜਿਹੜੇ ਸਿਗਰਟਾਂ ਪੀਣ ਵਾਲੇ, ਸ਼ਰਾਬ ਪੀਣ ਵਾਲੇ ਬੰਦੇ, ਕਹਿੰਦੇ ਹੁਣ ਸਾਡੇ ਗੁਰੂਆਂ ਰੋਲ ਕਰਨਗੇ, ਉਹ ਵੀ ਨਕਲੀ ਦਾੜੀ ਲਗਾ ਕੇ ਜਾਂ ਨਕਲੀ ਪੱਗਾਂ ਪਾ ਕੇ। ਤਾਂ ਉਸ ਬੰਦੇ ਨੇ ਇਹ ਪ੍ਰਤੀਕਿਰਿਆ ਦਿੱਤੀ ਆਪਣੀ, ਇਹ ਨਿਹੰਗ ਸਿੱਖ ਜਥੇਬੰਦੀ, ਇਹ ਵੀ ਖਬਰ ਆ ਰਹੀ ਹੈ। ਤੇ ਤੁਹਾਨੂੰ ਇੱਕ ਹੋਰ ਸ਼ਰਮਾ ਜੀ ਅਪਡੇਟ ਦੇ ਦੇਣਾ, ਕਿਉਂਕਿ ਥੋੜੇ ਦਿਨਾਂ ਤੱਕ ਇੱਕ ਫਿਲਮ ਰਿਲੀਜ਼ ਹੋ ਰਹੀ ਹੈ ਹਰੀ ਸਿੰਘ ਨਲੂਆ, ਜੋ ਕਿ ਕਰ ਰਹੇ ਨੇ ਸਾਡੇ ਅਕਸ਼ੇ ਕੁਮਾਰ, ਉਹ ਵੀ ਖੈਰ ਪੰਜਾਬੀ ਨੇ ਪਰ ਹੁਣ ਬਾਲੀਵੁੱਡ ਨੇ, ਤਾਂ ਉਹਦੇ ਉੱਪਰ ਵੀ ਪ੍ਰਤੀਕਿਰਿਆ ਪ੍ਰਤੀਕਿਰਿਆ ਆਉਣੀ ਸ਼ੁਰੂ ਹੋ ਗਈ ਹੈ ਵੀ ਹੁਣ ਕਹਿੰਦੇ ਵੀ ਸ਼ਰਾਬਾਂ ਸਿਗਰਟਾਂ ਪੀਣ ਵਾਲੇ ਵਿਅਕਤੀ ਹਰੀ ਸਿੰਘ ਨਲੂਆ ਵਰਗਾ ਕਿਰਦਾਰ ਅਦਾ ਕਰਨਗੇ, ਤਾਂ ਕਹਿੰਦੇ ਅਸੀਂ ਸਿੱਖ ਜਗਤ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ।
ਹਾਂ, ਦੇਖੋ ਸੋਢੀ ਸਾਹਿਬ, ਕੁੱਲ ਮਿਲਾ ਕੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਵਿਵਾਦ, ਜਿਹੜੀ ਚੀਜ਼ ਪਿੱਛੇ ਵਿਵਾਦ ਹੋਣਾ, ਉਸ ਚੀਜ਼ ਨੂੰ ਲਿਆ ਲਿਆਂਦਾ ਕਿਉਂ ਜਾਂਦਾ ਹੈ ਜੀ? ਕਿਆ ਪੈਸਾ ਸਭ ਤੇ ਮੁੱਖ ਹੋ ਗਿਆ ਜੀ?
ਜੀ ਉਹੀ ਗੱਲ ਹੈ,
ਕਿਆ ਅਸੀਂ ਧਰਮ ਦੇ ਨਾਲ, ਬਾਣੇ ਦੇ ਨਾਲ ਜਾਂ ਕਿਸੇ ਦੇ ਮਨਾਂ ਨੂੰ ਠੇਸ ਪਹੁੰਚਾ ਕੇ ਜਿਹੜਾ ਪੈਸਾ ਕਮਾ ਕੇ ਆਪਣੇ ਪਰਿਵਾਰ, ਆਪਣੇ ਆਪ ਨੂੰ ਅਸੀਂ ਪਾਲਣਾ ਚਾਹੁੰਦੇ ਹਾਂ, ਐਸ਼ੋ ਆਰਾਮ ਦੀ ਜ਼ਿੰਦਗੀ, ਗੱਡੀਆਂ ਮੋਟਰਾਂ ਕਾਰਾਂ ਲੈਣਾ ਚਾਹੁੰਦੇ ਹਾਂ, ਉਹ ਐਦਾਂ ਦਾ ਪੈਸਾ ਕਮਾ ਕੇ ਨਹੀਂ ਜੀ ਕੋਈ ਮਤਲਬ ਬਣਦਾ ਹੁੰਦਾ। ਪੈਸਾ ਕਮਾਓ, ਚੰਗੀ ਚੀਜ਼ ਨਾਲ ਪੈਸਾ ਕਮਾਓ। ਅਗਰ ਤੁਸੀਂ ਫਿਲਮ ਇੰਡਸਟਰੀ ਦੀ ਗੱਲ ਕਰੋ ਤਾਂ ਕਿੰਨੀ ਵਧੀਆ ਵਧੀਆ ਫਿਲਮਾਂ ਆਈਆਂ ਹੋਈਆਂ। ਤੁਸੀਂ ਸੰਗੀਤ ਜਗਤ ਦੀ ਗੱਲ ਕਰ ਲਓ, ਗੀਤ ਦੀ ਗੱਲ ਕਰ ਲਓ, ਕਿੰਨੇ ਵਧੀਆ ਵਧੀਆ ਸਿੰਗਰ ਹੈ। ਬਾਬਾ ਬੋਹੜ ਗੁਰਦਾਸ ਮਾਨ ਦਾ ਕੋਈ ਤੁਸੀਂ ਮੈਨੂੰ ਇੱਕ ਵੀਡੀਓ ਵੀ ਗਲਤ ਦਿਖਾ ਦਿਓ, ਇੱਕ ਸ਼ਬਦ ਵੀ ਗਲਤ ਦਿਖਾ ਦਿਓ। ਸਤਿੰਦਰ ਸਰਤਾਜ ਕਿੱਦਾਂ ਦੇ ਲੋਕ ਹਿੱਟ ਹੋਏ ਬੈਠੇ ਆ। ਸਤਿੰਦਰ ਸਰਤਾਜ ਦੀ ਜੇ ਗੱਲ ਕਰੀਏ, ਪਹਿਲਾ ਗਾਣਾ ਮਾਰਕੀਟ ਦੇ ਵਿੱਚ ਆਇਆ, ਨਿੱਕੀ ਜੀ ਕੁੜੀ ਵਾਲਾ ਆਇਆ ਸੀਗਾ, ਦੇਖੋ ਕਿੰਨਾ ਹਿੱਟ ਹੋਇਆ, ਲੋਕ ਭੁੱਲ ਗਏ ਸਾਰੇ ਗਾਣਿਆਂ ਨੂੰ।
ਸਹੀ ਹੈ।
ਕਹਿਣ ਦਾ ਮਤਲਬ ਇਹ ਹੈ, ਅਗਰ ਕਿਸੇ ਨੇ ਹਿੱਟ ਹੋਣਾ, ਕੋਈ ਚੰਗੀ ਚੀਜ਼ ਹੈ, ਤਾਂ ਉਹ ਇਹ ਨਹੀਂ ਹੈਗਾ ਵੀ ਸਾਡੀ ਵਰਦੀ, ਸਾਡੀ ਯੂਨੀਫਾਰਮ ਜਾਂ ਸਾਡੇ ਗਲਤ ਸ਼ਬਦ ਵਰਤ ਕੇ ਅਸੀਂ ਹਿੱਟ ਹੋਈਏ ਜੀ।
ਔਰ ਜਿਹੜੇ ਵਿਅਕਤੀ ਗ੍ਰਿਫਤਾਰ ਕੀਤੇ ਗਏ ਉਹਨਾਂ ਨੇ ਇੱਕ ਬੜੀ ਵਧੀਆ ਗੱਲ ਕਹੀ ਹੈ ਸ਼ਰਮਾ ਜੀ, ਉਹਨੇ ਤੁਹਾਡੇ ਦੀ ਗੱਲ ਕਹੀ ਹੈ, ਕਹਿੰਦੇ ਵੀ ਸਾਡੀ ਲੜਾਈ ਕਿਸੇ ਗਿੱਪੀ ਗਰੇਵਾਲ ਨਹੀਂ, ਅਕਸ਼ੇ ਕੁਮਾਰ ਨਾਲ ਨਹੀਂ ਹੈਗੀ, ਸਾਡੀ ਲੜਾਈ ਉਹ ਬੰਦਿਆਂ ਨਾਲ ਹੈ ਜਿਹੜੇ ਅਜਿਹੀਆਂ ਫਿਲਮਾਂ ਤਿਆਰ ਕਰ ਰਹੇ ਨੇ, ਅਸੀਂ ਉਹਨਾਂ ਦੇ ਖਿਲਾਫ ਹਾਂ। ਕਹਿੰਦੇ ਗਿੱਪੀ ਗਰੇਵਾਲ ਬਹੁਤ ਵਧੀਆ ਐਕਟਰ ਨੇ, ਅਸੀਂ ਉਹਨਾਂ ਦੀ ਕੋਈ ਹੋਰ ਫਿਲਮ ਰੋਕੀ ਨਹੀਂ, ਅਸੀਂ ਅੱਜ ਕਿਉਂ ਰੋਕਣ ਆਏ ਹਾਂ? ਕਿਉਂਕਿ ਇਹ ਫਿਲਮ ਸਿੱਖ ਧਰਮ ਦੇ ਖਿਲਾਫ ਚੱਲ ਰਹੀ ਹੈ, ਤਾਂ ਅਸੀਂ ਚੱਲਣ ਨਹੀਂ ਦੇਵਾਂਗੇ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਜੋ ਗਿੱਪੀ ਗਰੇਵਾਲ ਦੀ ਗੱਲ ਕਰਦੇ ਆ, ਉਹ ਐਕਟਰ ਵੀ ਆ, ਉਹ ਡਾਇਰੈਕਟਰ ਵੀ ਹੋ ਜਾਂਦਾ, ਪ੍ਰੋਡਿਊਸਰ ਵੀ ਬਣ ਜਾਂਦਾ, ਸਾਰੀਆਂ ਚੀਜ਼ ਸਾਰਾ ਕੁਝ ਆਪ ਵੀ ਕਰ ਲੈਂਦਾ ਜੀ। ਜੇ ਆਪਾਂ ਗਿੱਪੀ ਗਰੇਵਾਲ ਨੂੰ ਕਹੀਏ ਵੀ ਇਕੱਲਾ ਐਕਟਰ ਜਾਂ ਸਿੰਗਰ ਆ, ਉਹ ਇਕੱਲਾ ਐਕਟਰ ਸਿੰਗਰ ਨਹੀਂ ਜੀ, ਨਾਲ ਪ੍ਰੋਡਿਊਸ ਵੀ ਕਰਦਾ, ਡਾਇਰੈਕਟ ਵੀ ਕਰ ਦਿੰਦਾ ਜੀ।
ਜੀ ਜੀ
ਲੇਕਿਨ ਕਹਿਣ ਦਾ ਮਤਲਬ ਹੈ ਚਾਹੇ ਗਿੱਪੀ ਗਰੇਵਾਲ ਆ, ਚਾਹੇ ਅਕਸ਼ੇ ਕੁਮਾਰ ਆ, ਚਾਹੇ ਕੋਈ ਹੋਰ ਅਦਰ ਹੈ ਜੀ, ਲੇਕਿਨ ਉਹਨਾਂ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਜਿਹੜੀ ਚੀਜ਼ ਨਾਲ ਵਿਵਾਦ ਹੋਣਾ ਹੈ ਉਹ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ।
ਜੀ ਜੀ
ਬਲਕਿ ਇਸ ਤਾਂ ਕਹਿੰਦੇ ਵੀ ਪਰਹੇਜ਼ ਦੇ ਨਾਲ ਜਿਹੜੇ ਲੋਕ ਕਰਦੇ ਆ ਜਾਂ ਜਿਹੜੇ ਲੋਕ ਗਲਤ ਸੁਨੇਹਾ ਮੈਸੇਜ ਦਿੰਦੇ ਆ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਜੀ ਹੁੰਦੀ? ਸੈਂਸਰ ਬੋਰਡ ਤੇ ਕਾਰਵਾਈ ਕਿਉਂ ਨਹੀਂ ਜੀ ਹੁੰਦੀ? ਅਸੀਂ ਰੌਲਾ ਪਾ ਕੇ ਹਟ ਜਾਂਦੇ ਆ ਜੀ।
ਜੀ ਪਰ ਸ਼ਰਮਾ ਜੀ, ਇੱਥੇ ਇੱਕ ਸਵਾਲ ਇਹ ਵੀ ਉੱਠਦਾ ਨਾ ਕਿ ਦੋ ਹਿੰਦੀ ਫਿਲਮਾਂ ਆਈਆਂ ਸੀ, ਪੀਕੇ ਤੇ ਓ ਮਾਈ ਗੋਡ, ਉਹਨਾਂ ਨੇ ਸਮਾਜ ਨੂੰ ਬਹੁਤ ਵਧੀਆ ਸੁਨੇਹਾ ਦਿੱਤਾ। ਉਸ ਤੋਂ ਪਹਿਲਾਂ ਸਵਾਲ ਉੱਠੇ ਸੀ ਕਿਉਂਕਿ ਉਹ ਧਾਰਮਿਕ ਆਗੂਆਂ ਦੇ ਖਿਲਾਫ ਸੀ ਫਿਲਮ, ਕਿ ਯਾਨੀ ਮੰਦਰਾਂ ਦੇ ਖਿਲਾਫ ਸੀ, ਮਾਫੀ ਚਾਹੁੰਦਾ ਤੁਸੀਂ ਹਿੰਦੂ ਧਰਮ ਨਾਲ ਰਿਲੇਟਡ ਹੋ, ਮੰਦਰਾਂ ਦੇ ਖਿਲਾਫ, ਉਹਦੇ ਖਿਲਾਫ ਸੀ, ਮੁਸਲਮਾਨਾਂ ਦੇ ਖਿਲਾਫ ਸੀ, ਉਹ ਬਹੁਤ ਸਾਰੇ ਸਵਾਲ ਪਹਿਲਾਂ ਫਿਲਮ ਉੱਠੇ, ਪਰ ਬਾਅਦ ਵਿੱਚ ਉਹ ਫਿਲਮਾਂ ਲੋਕਾਂ ਨੇ ਬਹੁਤ ਪਸੰਦ ਕੀਤੀਆਂ ਕਿਉਂਕਿ ਲੋਕਾਂ ਨੂੰ ਬਹੁਤ ਵਧੀਆ ਮੈਸੇਜ ਮਿਲਿਆ ਉਹ ਫਿਲਮਾਂ ਦੇ ਰਾਹੀਂ। ਕੀ ਪਤਾ ਹੋ ਸਕਦਾ ਇਸ ਫਿਲਮ ਦੇ ਵਿੱਚ ਕੋਈ ਅਜਿਹਾ ਮੈਸੇਜ ਹੋਵੇ।
ਸੋਢੀ ਸਾਹਿਬ, ਦੇਖੋ ਮੇਰੀ ਗੱਲ ਸੁਣੋ ਜੀ, ਚਾਹੇ ਉਹ ਹਿੰਦੂ ਧਰਮ ਦੀ ਗੱਲ ਕਰ ਲਈਏ ਚਾਹੇ ਸਿੱਖ ਧਰਮ ਦੀ ਗੱਲ ਕਰ ਲਈਏ, ਪਹਿਲਾਂ ਤਾਂ ਸਾਨੂੰ ਇਹ ਪੈਰਾਮੀਟਰ ਬਣਾਉਣਾ ਪੈਣਾ ਵੀ ਕਿਹੜੀ ਚੀਜ਼ ਹੋ ਸਕਦੀ ਹੈ, ਕਿਹੜੀ ਨਹੀਂ ਹੋ ਸਕਦੀ।
ਜੀ
ਹਿੰਦੂ ਧਰਮ ਦੀ ਗੱਲ ਕਰਦੇ ਆ, ਕੋਈ ਕੋਈ ਬੋਲਦਾ ਨਹੀਂ ਜੀ, ਕੋਈ ਸ਼ਿਵ ਜੀ ਦਾ ਰੋਲ ਕਰਦਾ, ਕੋਈ ਰਾਮਚੰਦਰ ਜੀ ਦਾ ਰੋਲ ਕਰਦਾ, ਕੋਈ ਬਜਰੰਗਬਲੀ ਜੀ ਦਾ ਰੋਲ ਕਰਦਾ, ਕਿਸੇ ਨੇ ਕਿੰਤੂ ਪਰੰਤੂ ਕੀਤਾ।
ਜੀ ਜੀ ਜੀ
ਉਹ ਜਾ ਕੇ ਤੁਸੀਂ ਦੇਖੋ ਗੱਡੀਆਂ ਲਈ ਫਿਰਦੇ ਸ਼ਿਵ ਸੈਨਾ ਵਾਲੇ, ਅਸੀਂ ਕਹਿੰਦੇ ਆ ਹਿੰਦੂ ਧਰਮ ਨੂੰ ਬਚਾਉਂਦੇ ਆ ਅਸੀਂ, ਹਿੰਦੂ ਧਰਮ ਸਾਡਾ ਖਤਰੇ 'ਚ ਆ, ਬੋੜਾ ਮਾਰਦੇ ਆ, ਸ਼ੇਰ ਬਣੀ ਫਿਰਦੇ ਆ ਜੀ। ਇਹਨਾਂ ਗੱਲਾਂ ਤੇ ਕਿਉਂ ਨਹੀਂ ਬੋਲਦੇ? ਜੇ ਤੁਸੀਂ ਬੀੜੀਆਂ ਦੀ ਗੱਲ ਕਰੋ, ਗਣੇਸ਼ ਦੀ ਬੀੜੀ ਤੇ ਗਣੇਸ਼ ਜੀ ਦੀ ਫੋਟੋ ਹੁੰਦੀ ਹੈ, ਸ਼ਿਵ ਜੀ ਦੇ ਹੱਥ 'ਚ ਚਿਲਮ ਫੜਾਈ ਹੋਈ ਹੈ, ਸਿਰ ਤੇ ਕੇਸ ਰੱਖੇ ਹੋਏ ਆ, ਦਾੜਾ ਪ੍ਰਕਾਸ਼ ਆ ਉਹਨਾਂ ਦੇ। ਦੱਸੋ ਤੁਸੀਂ ਹਿੰਦੂ ਧਰਮ ਬੋਲਦਾ ਕਿੱਥੇ? ਅਸੀਂ ਇਹ ਨਹੀਂ ਕਹਿੰਦੇ ਵੀ ਧਰਮ ਨੂੰ ਬੋਲਣਾ ਚਾਹੀਦਾ, ਵਿਵਾਦ ਕਰਨਾ ਚਾਹੀਦਾ, ਲੇਕਿਨ ਜਿਹੜੀ ਚੀਜ਼ ਚੰਗੀ ਨਹੀਂ ਹੈਗੀ ਉਸ ਚੀਜ਼ ਦੀ ਬ੍ਰੇਕ ਹੋਣੀ ਚਾਹੀਦੀ ਹੈ, ਚਾਹੇ ਕਿਸੇ ਧਰਮ 'ਚ ਹੋਵੇ।
ਸ਼ਰਮਾ ਜੀ, ਮੈਂ ਤੁਹਾਨੂੰ ਕੱਲ੍ਹ ਦੀ ਅਪਡੇਟ ਦੇ ਦਿੰਦਾ ਹਿੰਦੂ ਧਰਮ ਦੀ। ਤੁਹਾਨੂੰ ਪਤਾ ਨਵਰਾਤਰੇ ਖਤਮ ਹੋਏ ਨੇ, ਤਾਂ ਜਿਹੜੇ ਲੋਕ ਉੱਥੇ ਮੰਦਰਾਂ 'ਚ ਦਾਨ ਕਰਕੇ ਆਉਂਦੇ ਆ ਆਪਣੀਆਂ ਨਾ ਪੱਤਰੀਆਂ ਜਾਂ ਕੁਝ ਹੋਰ, ਉਹ ਸਮੱਗਰੀ ਨੂੰ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਮੰਦਿਰ ਕਮੇਟੀਆਂ ਦੇ ਵੱਲੋਂ ਡੰਪ, ਕੂੜੇ ਦੇ ਡੰਪ ਡੱਬੇ ਹੁੰਦੇ ਆ, ਉਹਨਾਂ 'ਚ ਫੇਂਕ ਦਿੱਤਾ ਗਿਆ। ਹਾਲਾਂਕਿ ਉੱਥੇ ਯਾਨੀ ਕਿ ਕੋਈ ਸੈਨਾ, ਮੈਂ ਨਾਮ ਭੁੱਲ ਗਿਆ, ਉਹਨਾਂ ਦੇ ਪ੍ਰਮੁੱਖ ਨੇਤਾ ਨੇ ਬਹੁਤ ਉਹਦਾ ਮੁੱਦਾ ਚੁੱਕਿਆ, ਅਸੀਂ ਉਹ ਖਬਰ ਹੀ ਚਲਾਈ ਹੈ। ਤਾਂ ਉਹਨੇ ਸਾਫ਼ ਤੌਰ ਤੇ ਕਿਹਾ, ਕਹਿੰਦੇ ਮੰਦਿਰ ਕਮੇਟੀ ਦੇ ਵੱਡੇ ਵੱਡੇ ਪ੍ਰਧਾਨ ਹੈ, ਉਹ ਆਪਣੇ ਪੈਸੇ ਕਮਾਉਣ ਦੇ ਲਈ ਸਾਡੇ ਧਰਮਾਂ ਨਾਲ ਖਿਲਵਾੜ ਕਰ ਰਹੇ ਨੇ, ਅਸੀਂ ਕਿਹਨੂੰ ਕਹੀਏ?
ਸੋਢੀ ਸਾਹਿਬ, ਨੰਗਲ ਡੈਮ ਤੋਂ ਨਹਿਰ ਜਾ ਰਹੀ ਹੈ ਜੀ ਬਾਇਆ ਮੋਰਿੰਡਾ ਹੋ ਕੇ ਜੀ, ਬੱਬੂ ਮਾਨ ਦੇ ਪਿੰਡ ਦੇ ਬਿਲਕੁਲ ਨੇੜੇ ਖੰਡ ਦੇ ਕੋਲ ਦੀ ਹੋ ਕੇ ਜੀ।
ਜੀ ਜੀ ਜੀ
ਚੰਡੀਗੜ੍ਹ ਨੂੰ ਉੱਥੋਂ ਇੱਕ ਇੰਟੈਕ ਦਿਆ ਹੋਇਆ ਪਾਣੀ ਵਾਸਤੇ, ਜਿੰਨਾ ਟੋਟਲ ਚੰਡੀਗੜ੍ਹ ਮੋਹਾਲੀ 'ਚ ਪਾਣੀ ਜਾਂਦਾ ਹੈ ਉਹ ਸਾਰਾ ਉਸ ਨਹਿਰ 'ਚੋਂ ਜਾਂਦਾ ਹੈ ਜੀ।
ਓਕੇ।
ਲੋਕ ਉੱਥੇ ਨਾਲ ਬੱਬੂ ਮਾਨ ਦੇ ਪਿੰਡ ਦੇ ਨਾਲ ਪੁਲ ਆ ਜੀ, ਬੜਾ ਬ੍ਰਿਜ, ਜਿੱਥੇ ਆਪਾਂ ਲੁਧਿਆਣਾ ਕ੍ਰਾਸ ਕਰ ਲੁਧਿਆਣੇ ਨੂੰ ਜਾਣ ਵਾਸਤੇ ਪੁਲ ਕ੍ਰਾਸ ਕਰਦੇ ਆ ਜੀ।
ਓਕੇ ਜੀ।
ਜਿੱਥੇ ਮੰਦਿਰ ਬਣਿਆ ਹੋਇਆ, ਪੀਰ ਬਾਬੇ ਦੀ ਜਗ੍ਹਾ ਬਣੀ ਹੋਈ ਆ, ਖਵਾਜਾ ਪੀਰ ਦੀ ਜਗ੍ਹਾ ਬਣੀ ਹੋਈ ਆ, ਲੇਕਿਨ ਲੋਕ ਉੱਥੇ ਜਾਂਦੇ ਆ, ਕੋਈ ਨਵਰਾਤਰਾ ਹੋਵੇ, ਕੋਈ ਤਿਉਹਾਰ ਹੋਵੇ ਹਿੰਦੂ ਧਰਮ ਦੇ ਵਿੱਚ, ਉਹ ਜਿੰਨਾ ਫੋਟੋਆਂ ਚੁੰਨੀਆਂ ਜੋ ਵੀ ਹੁੰਦਾ ਕਿ ਇਨਟੇਕ ਦੇ ਵਿੱਚ ਫਸਦਾ। ਇਨਟੇਕ ਦੇ ਵਿੱਚ ਜਦੋਂ ਉਹ ਡਿਪਾਰਟਮੈਂਟ ਸਫਾਈ ਕਰਾਉਂਦੇ ਆ ਤਾਂ ਉਹਨਾਂ ਦਾ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਰੁਪਇਆ ਇੱਕ ਡਿਪਾਰਟਮੈਂਟ ਦਾ ਸਫਾਈ ਕਰਾਉਣ ਚ ਲੱਗ ਜਾਂਦਾ। ਅੱਧੇ ਕਿਲੋਮੀਟਰ ਤੇ ਆ ਕੇ ਉਹ ਪੈਰਾਂ 'ਚ ਰੁਲਦਾ ਹੈ।
ਜੀ।
ਕਹਿਣ ਦਾ ਮਤਲਬ ਇਹ ਹੈ, ਅਗਰ ਤੁਸੀਂ ਕੋਈ ਫੋਟੋ ਨੂੰ ਤੁਸੀਂ ਵਿਸਰਜਨ ਕਰਨਾ ਚਾਹੁੰਦੇ ਆ ਜਾਂ ਉਹਨੂੰ ਮਿਟਾਉਣਾ ਚਾਹੁੰਦੇ ਆ, ਪਾਣੀ ਪਾਉਣ ਦੀ ਬਜਾਏ ਉਹਨੂੰ ਤੁਸੀਂ ਅੱਗ ਅਗਨੀ ਭੇਟ ਕਰ ਦਿਓ ਤਾਂ ਜੋ ਕਿਸੇ ਦੇ ਪੈਰ 'ਚ ਨਾ ਜਾ ਸਕੇ। ਤੁਸੀਂ ਤਾਂ ਆਪਣੇ ਵੱਲੋਂ ਪਾਪ ਉਤਾਰ ਦਿੱਤਾ, ਤੁਸੀਂ ਚਾਂਦੀ ਦੇ ਸਿੱਕੇ ਪਾਤੇ, ਸੋਨੇ ਦੇ ਸਿੱਕੇ ਪਾਤੇ, ਨਾਲ ਫੋਟੋਆਂ ਪਾਤੀਆਂ, ਪਾਣੀ 'ਚ ਹਟਾ ਦਿੱਤੀਆਂ, ਅੱਗੇ ਜਾ ਕੇ ਗੰਧ ਮੰਦ ਦੇ ਵਿੱਚ ਉਹ ਚੀਜ਼ਾਂ ਰੁਕ ਰਹੀਆਂ।
ਜੀ ਜੀ
ਮੈਂ ਚੈਨਲ ਤੇ ਵਾਅਦਾ ਕਰਦਾ, ਇੱਕ ਦਿਨ ਜਾ ਕੇ ਪੂਰੀ ਵੀਡੀਓ ਕਵਰ ਕਰਕੇ ਮੈਂ ਚੈਨਲ ਤੇ ਚਲਾਉਂਗਾ ਜੀ ਉਹ।
ਜੀ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇਹ ਬਹੁਤ ਵਧੀਆ ਗੱਲ ਦੱਸੀ ਹੈ, ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗਿਆ। ਤੇ ਸ਼ਰਮਾ, ਮੈਂ ਇੱਥੇ ਇੱਕ ਸਵਾਲ ਜ਼ਰੂਰ ਚੱਕਣਾ ਚਾਹਾਂਗਾ। ਦੇਖੋ, ਮੈਂ ਕੋਈ ਅਜੇ ਫਿਲਮ ਦੇਖੀ ਨਹੀਂ ਅਕਾਲ ਫਿਲਮ, ਮਾਫੀ ਚਾਹੁੰਦਾ, ਮੈਂ ਦੇਖੀ ਨਹੀਂ, ਦੇਖਾਂਗਾ ਜ਼ਰੂਰ ਵਿਹਲਾ ਹੋ ਕੇ ਹੁਣ ਥੋੜ੍ਹੀ ਦੇਰ ਤੱਕ। ਪਰ ਤੁਹਾਨੂੰ ਯਾਦ ਹੋਣਾ ਕਿ ਇੱਕ ਮੂਵੀ ਆਈ ਸੀ ਚਾਰ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਯਾਦ ਹੋਣਾ ਤੁਹਾਨੂੰ। ਉਹਦੇ ਉੱਪਰ ਬੜੇ ਕਿੰਤੂ ਪਰੰਤੂ ਉੱਠੇ ਸੀ ਉਹਦੇ ਪਹਿਲਾਂ, ਪਰ ਬਾਅਦ ਚੋਂ ਉਹ ਫਿਲਮ ਲੋਕਾਂ ਨੇ ਬਹੁਤ ਪਸੰਦ ਕੀਤੀ, ਉਹ ਅੱਜ ਵੀ ਸਾਡੇ ਬੱਚੇ ਘਰਾਂ 'ਚ ਦੇਖਦੇ ਨੇ।
ਜੀ ਜੀ
ਹਾਂ, ਉਸ 'ਤੇ ਗੱਲ ਕਹੀ ਗਈ ਸੀ ਵੀ ਉਹ ਜਿਹੜੇ ਕਰੈਕਟਰ ਨੇ ਉਹ ਯਾਨੀ ਕਾਰਟੂਨੀ ਕਰੈਕਟਰ ਨਹੀਂ ਅਸੀਂ ਬਣਾ ਸਕਦੇ। ਸੋ ਸਿੱਖ ਧਰਮ ਧਾਰਮਿਕ ਐਸਜੀਪੀਸੀ ਸਵਾਲ ਉਠਾਈ, ਬਾਅਦ ਚੋਂ ਐਸਜੀਪੀਸੀ ਨੇ ਵੀ ਉਹਨੂੰ ਹਰੀ ਝੰਡੀ ਦਿੱਤੀ।
ਦੇਖੋ ਸੋਢੀ ਸਾਹਿਬ, ਉਹ ਫਿਲਮ ਨੂੰ ਬਣਾਉਣ ਲੱਗੇ ਬਹੁਤ ਚੀਜ਼ਾਂ ਦਾ ਧਿਆਨ ਰੱਖਿਆ ਗਿਆ ਜੀ।
ਜੀ।
ਵਿਵਾਦ ਨਾ ਹੋਵੇ, ਕਿਸੇ ਦੀ ਪੋਸ਼ਾਕ ਨਹੀਂ ਪਾਉਣੀ, ਕਿਸੇ ਦਾ ਬਾਣਾ ਨਹੀਂ ਪਾਉਣਾ, ਕਿਸੇ ਗੁਰੂ ਨੂੰ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਬਹੁਤ ਚੀਜ਼ਾਂ ਦਾ ਧਿਆਨ ਰੱਖਿਆ ਗਿਆ। ਕਰੋੜਾਂ ਰੁਪਈਆ ਉਹਨੂੰ ਫਿਲਮ ਨੂੰ ਬਣਾਉਣ ਤੇ ਲੱਗਿਆ ਜੀ।
ਜੀ।
ਜਦੋਂ ਏਦਾਂ ਦੀਆਂ ਫਿਲਮਾਂ ਨੂੰ ਤੁਸੀਂ ਕਰੋੜਾਂ ਕਰੋੜਾਂ ਲਾਉਂਦੇ ਆ, ਜਾਂ ਜਿਹੜੀਆਂ ਫਿਲਮਾਂ ਆ ਰਹੀਆਂ ਪਤਾ ਨਹੀਂ ਕਿਹੜੀ ਕਿਹੜੇ ਹਿੰਦੀ ਬਾਲੀਵੁੱਡ ਚ ਲਾ ਲਓ ਤੁਸੀਂ, ਜਾਂ ਆਮ ਬਾਲੀਵੁੱਡ ਦੀ ਗੱਲ ਕਰ ਲਓ, ਸਾਊਥ ਫਿਲਮਾਂ ਦੀ ਗੱਲ ਕਰ ਲਓ, ਕਰੋੜਾਂ ਕਰੋੜਾਂ ਰੁਪਈਆ ਲਾਉਂਦੇ ਆ। ਜਦੋਂ ਤੁਸੀਂ ਧਾਰਮਿਕ ਫਿਲਮ ਬਣਾਉਣ ਲੱਗੇ ਆ, ਉਹਦੇ ਤੇ ਪੈਸਾ ਵੱਧ ਲਾ ਲਓ। ਪੈਸਾ ਵੱਧ ਲਾਉਣ ਦਾ ਮਤਲਬ ਹੈ ਜਿੱਦਾਂ ਚਾਰ ਸਾਹਿਬਜ਼ਾਦੇ ਬਣੀ ਸੀ, ਏਦਾਂ ਦਾ ਕੋਈ ਤੁਸੀਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਤਾਂ ਏਦਾਂ ਦੀ ਮੂਵੀ ਬਣਾ ਕੇ ਦੇ ਦਿਓ ਜੋ ਵਧੀਆ ਹੁੰਦੀ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਹੁੰਦਾ ਨਹੀਂ ਸੀ, ਹੋਣਾ ਨਹੀਂ ਸੀ। ਲੇਕਿਨ ਲੋਕ ਕਈ ਲੱਤਾਂ ਖਿੱਚਣ ਵਾਲੇ ਹੁੰਦੇ ਆ, ਸੋ ਹਰੇਕ ਧਰਮ ਦੇ ਵਿੱਚ ਕਰਦੇ ਹੀ ਕਰਦੇ ਆ ਜੀ ਉਹ।
ਸ਼ਰਮਾ ਜੀ, ਤੁਹਾਨੂੰ ਨਹੀਂ ਲੱਗਦਾ ਵੀ ਦੇਖੋ ਪੰਜਾਬ ਦੇ ਇੰਨੀਆਂ ਨਿਹੰਗ ਸਿੱਖ ਜਥੇਬੰਦੀਆਂ ਇਕੱਠੇ ਹੋ ਗਈਆਂ ਨੇ, ਆਮ ਲੋਕ ਫਿਲਮ ਦੇਖਣ ਜਾਂਦੇ ਨੇ, ਅਸੀਂ ਨਹੀਂ ਚਾਹੁੰਦੇ ਕੋਈ ਅਜਿਹੀ ਘਟਨਾ ਵਾਪਰੇ ਜਿਹਨਾਂ ਪੰਜਾਬ ਦਾ ਮਾਹੌਲ ਖਰਾਬ ਹੋਵੇ। ਤੁਹਾਨੂੰ ਲੱਗਦਾ ਨਹੀਂ ਵੀ ਐਸਜੀਪੀਸੀ ਨੂੰ ਮੁੱਖ ਅੱਗੇ ਆਉਣ ਜਿਹੜੀ ਸਿਰਮੌਰ ਸਾਡੀ ਸੰਸਥਾ ਹੈ, ਉਹਨੂੰ ਨਿਹੰਗ ਜਥੇਬੰਦੀਆਂ ਬਹਿ ਗੱਲ ਕਰਨੀ ਚਾਹੀਦੀ ਹੈ ਵੀ ਠੀਕ ਹੈ, ਜੇ ਫਿਲਮ ਗਲਤ ਹੈ ਤਾਂ ਅਸੀਂ ਬੰਦ ਕਰਾ ਦਿੰਦੇ ਹਾਂ। ਹੁਣ ਦੇਖੋ ਇਸ ਮੌਕੇ ਨਾ ਐਸਜੀਪੀਸੀ ਅੱਗੇ ਆ ਰਹੀ ਹੈ, ਨਾ ਕੋਈ ਸਰਕਾਰ ਦਾ ਬੰਦਾ ਅੱਗੇ ਆ ਰਿਹਾ।
ਸੋਢੀ ਸਾਹਿਬ, ਉਹੀ ਤਾਂ ਤਕਲੀਫ ਹੁੰਦੀ ਹੈ ਜੀ। ਇਹ ਕਹਿਣਾ ਨਹੀਂ ਚਾਹੀਦਾ।
ਜੀ
ਇਹ ਜਥੀਆਂ ਜਥੇਬੰਦੀਆਂ ਅਗਰ ਜਥੇਬੰਦੀਆਂ ਸਹੀ ਤਰੀਕੇ ਦੇ ਨਾਲ ਕੰਮ ਕਰਨ ਫਿਰ ਕੋਈ ਕਿੰਤੂ ਪਰੰਤੂ ਨਾ ਜੀ ਹੋਵੇ। ਹਿੰਦੂ ਧਰਮ ਵਾਲੇ ਕਹਿੰਦੇ ਸਾਡਾ ਹਿੰਦੂ ਸੰਗਠਨ ਹੈ ਜੀ, ਸਿੱਖ ਧਰਮ ਵਾਲੇ ਕਹਿੰਦੇ ਸਾਡੀ ਸਿੱਖ ਜਥੇਬੰਦੀ ਹੈ ਜੀ, ਪਤਾ ਨਹੀਂ ਕਿਹੜੇ ਕਿਹੜੇ ਧਰਮ ਵਾਲੇ ਆਪਣੇ ਸੰਗਠਨ ਲਈ ਫਿਰਦੇ ਆ। ਲੇਕਿਨ ਜਦੋਂ ਐਦਾਂ ਦਾ ਐਦਾਂ ਕੋਈ ਮੈਟਰ ਆਉਂਦਾ, ਉਹਦੇ ਵਿੱਚ ਇਕੱਲੀ ਸਿੱਖ ਜਥੇਬੰਦੀ ਨਹੀਂ ਜੀ, ਸਾਰੇ ਧਰਮਾਂ ਨੂੰ ਇਕੱਠੇ ਹੋ ਕੇ, ਸਾਰੇ ਸੰਗਠਨਾਂ ਨੂੰ ਇਕੱਠੇ ਹੋ ਕੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ। ਲੇਕਿਨ ਅਫਸੋਸ ਇਹੀ ਹੁੰਦਾ ਵੀ ਜਦੋਂ ਮੇਰੇ ਘਰ ਨੂੰ ਅੱਗ ਲੱਗਦੀ ਹੈ ਮੈਨੂੰ ਸੇਕ ਲੱਗਦਾ, ਦੂਜੇ ਦੇ ਘਰ ਨੂੰ ਅੱਗ ਲੱਗਦੀ ਹੈ ਮੈਨੂੰ ਸੇਕ ਨਹੀਂ ਲੱਗਦਾ।
ਜੀ।
ਜਦੋਂ ਦੂਜੇ ਧਰਮ ਤੇ ਫਿਲਮਾਂ ਬਣਦੀਆਂ ਵਿਰੋਧ ਹੁੰਦਾ, ਅਸੀਂ ਚੁੱਪਚਾਪ ਬੈਠ ਜਾਂਦੇ ਆ। ਜਿਹੜੀ ਚੀਜ਼ ਦਾ ਵਿਰੋਧ ਹੋਣਾ, ਚਾਹੇ ਸਿੱਖ ਧਰਮ 'ਚ ਬਣੀ ਹੈ, ਹਿੰਦੂ ਮੁਸਲਮਾਨ ਜਿਹੜੇ ਮਰਜ਼ੀ ਧਰਮ 'ਚ ਬਣੀ ਹੈ, ਸਾਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ, ਉਹਨਾਂ ਲੋਕਾਂ ਨੂੰ ਸਜ਼ਾਵਾਂ ਦਿਵਾਉਣੀਆਂ ਚਾਹੀਦੀਆਂ ਤਾਂ ਜੋ ਅੱਗੇ ਨੂੰ ਗਲਤੀ ਨਾ ਹੋਵੇ, ਗਲਤ ਮੈਸੇਜ ਨਾ ਜਾ ਸਕੇ।
ਕਿਉਂਕਿ ਸ਼ਰਮਾ ਜੀ, ਮੈਂ ਜੋ ਕੱਲ੍ਹ ਤਸਵੀਰਾਂ ਦੇਖੀਆਂ, ਮੇਰੇ ਕੋਲ ਸਵੇਰੇ ਆਈਆਂ ਪਟਿਆਲੇ ਦੀਆਂ, ਕੱਲ੍ਹ ਉਹ ਸ਼ਾਮ ਦੇ ਤਸਵੀਰਾਂ ਨੇ ਤੇ ਮੇਰੇ ਕੋਲ ਹੋਰ ਵੀ ਲੁਧਿਆਣੇ ਦੀਆਂ ਤਸਵੀਰਾਂ ਵੀ ਆ ਚੁੱਕੀਆਂ ਨੇ। ਯਾਨੀ ਕਿ ਬਚਾਓ ਰਿਹਾ, ਗਨੀਮਤ ਰਹੀ ਕਿ ਕੁਝ ਨਹੀਂ ਹੋਇਆ। ਪਰ ਜਿਵੇਂ ਉੱਥੇ ਬਹਿਸਬਾਜ਼ੀ ਹੋ ਰਹੀ ਸੀ, ਪਟਿਆਲੇ ਵਿੱਚ ਸਿਰਫ ਦੋ ਵਿਅਕਤੀ ਸੀ ਜਿਹੜੇ ਮੋਲ ਦੇ ਮਾਲਕ ਸੀ, ਉਹਨਾਂ ਨੇ ਕੀ ਗੱਲ ਕਹੀ, ਕਹਿੰਦੇ ਸਾਡੀ ਸੰਖਿਆ ਘੱਟ ਹੈ, ਅਸੀਂ ਫਿਲਮ ਬੰਦ ਕਰਾਉਣਾ ਆ। ਤਾਂ ਕਹਿੰਦੇ ਸੰਖਿਆ ਤੁਹਾਡੀ ਜ਼ਿਆਦਾ ਹੈ। ਤਾਂ ਪੁਲਿਸ ਵਾਲੇ ਕਹਿ ਰਹੇ ਵੀ ਇਹਨਾਂ ਦੀ ਸੰਖਿਆ ਕਿੱਥੇ ਜ਼ਿਆਦਾ ਹੈ, ਇਹ ਤਾਂ ਆਪ ਇਕੱਲਾ ਹੈ। ਕਹਿੰਦਾ ਇਹਨਾਂ ਪਿੱਛੇ ਗਿੱਪੀ ਗਰੇਵਾਲ ਹੈ, ਸੈਂਸਰ ਬੋਰਡ ਹੈ, ਇਹਨਾਂ ਦਾ ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕ ਫਿਲਮ ਦੇਖਣਾ ਚਾਹੁੰਦੇ ਨੇ। ਤਾਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਕੀ ਦਿੱਕਤ ਹੈ? ਕਹਿੰਦੇ ਸਾਨੂੰ ਦਿੱਕਤ ਬਾਣੇ ਤੋਂ ਹੈ, ਬਾਣਾ ਕਿਉਂ ਪਾਇਆ ਗਿਆ।
ਹਾਂ ਸੋਢੀ ਸਾਹਿਬ, ਦੇਖੋ ਉਹੀ ਉਹੀ ਚੀਜ਼ ਦਾ ਸਾਡਾ ਘੁੰਮ ਘੁਮਾ ਕੇ ਜਿਹੜੀ ਗੱਲ ਆ ਜਾਂਦੀ ਹੈ ਵੀ ਸਾਡਾ ਜਿਹੜਾ ਮਕਸਦ ਇਹ ਹੈ, ਚਾਹੇ ਕੋਈ ਫਿਲਮ ਬਣਾਈਏ, ਚਾਹੇ ਸੀਰੀਅਲ ਬਣਾਈਏ, ਚਾਹੇ ਕੋਈ ਕਵਿਤਾ ਲਿਖੀਏ, ਉਹਦਾ ਮੈਸੇਜ ਹੁੰਦਾ ਲੋਕਾਂ ਨੂੰ ਸੁਨੇਹਾ ਦੇਣਾ ਜੀ, ਲੋਕਾਂ ਨੂੰ ਜਾਗਰੂਕ ਕਰਨਾ ਜਾਂ ਨਵੀਂ ਜਨਰੇਸ਼ਨ ਨੂੰ ਇੱਕ ਰਸਤਾ ਦਿਖਾਉਣਾ ਜੀ।
ਜੀ ਜੀ।
ਜਦ ਇਹਨਾਂ ਚੀਜ਼ਾਂ ਦਾ ਸੈਂਸਰ ਬੋਰਡ ਧਿਆਨ ਨਹੀਂ ਜੀ ਰੱਖਦਾ, ਸੈਂਸਰ ਬੋਰਡ ਵੀ ਵਿਕ ਜਾਂਦਾ, ਹੋਰ ਜਿਹੜੇ ਵਿਭਾਗਾਂ ਦੇ ਨਾਲ ਇਦਾਂ ਦੇ ਲੋਕ ਜੁੜੇ ਹੁੰਦੇ ਆ ਉਹ ਵਿਕ ਜਾਂਦੇ ਆ, ਕਿਤੇ ਨਾ ਕਿਤੇ ਇਦਾਂ ਦੇ ਸੰਦੇਸ਼, ਇਦਾਂ ਦੇ ਮੈਸੇਜ ਆਉਂਦੇ ਆ।
ਐਦਾਂ ਦੀਆਂ ਫਿਲਮਾਂ ਆਉਂਦੀਆਂ ਵੀ ਜਿਹੜਾ ਹੁਣ ਕਹਿਣ ਦੀ ਕਹਿਣ ਲੱਗਾ ਸਾਨੂੰ ਥੋੜਾ ਜਿਹਾ ਔੜ ਵੀ ਲੱਗਦਾ, ਇੱਕ ਸ਼ਰਮ ਵੀ ਆਉਂਦੀ ਹੈ। ਕਈ ਵਾਰ ਤਾਂ ਐਦਾਂ ਹੁੰਦਾ ਸੀ ਵੀ ਟੀਵੀ ਚੱਲਦੇ ਚੱਲਦੇ ਤੇ ਉੱਤੇ ਕੱਪੜਾ ਪਾਉਣ ਦੀ ਜ਼ਰੂਰਤ ਪੈ ਜਾਂਦੀ ਸੀ, ਪਰਿਵਾਰ ਦੇ ਵਿੱਚ ਬੈਠ ਦੀ ਐਡ ਆ ਜਾਂਦੀ ਸੀ।
ਜੀ ਜੀ
ਸੈਂਸਰ ਬੋਰਡ ਕੀ ਕਰਦਾ ਜੀ? ਅੱਜ ਮੋਬਾਈਲਾਂ ਤੇ ਤੁਸੀਂ ਦੇਖ ਲਓ, ਜੇ ਫੇਸਬੁੱਕ ਦੇ ਓਨਰਾਂ ਦੀ ਗੱਲ ਕਰ ਲਓ, YouTube ਦੇ ਓਨਰਾਂ ਦੀ ਗੱਲ ਕਰ ਲਓ, ਇੰਸਟਾਗ੍ਰਾਮ ਦੇ ਓਨਰਾਂ ਦੀ ਗੱਲ ਕਰ ਲਓ, ਉਹਨਾਂ ਨੂੰ ਪੈਸਾ ਦਿਖਦਾ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿੱਦਾਂ ਦੀ ਵੀਡੀਓ ਚੱਲ ਰਹੀ ਹੈ, ਕਿੱਦਾਂ ਦੇ ਸ਼ਬਦ ਚੱਲ ਰਹੇ ਆ। ਅੱਜ ਪੰਜ ਬੰਦੇ ਮੇਰੇ ਘਰ ਦੇ ਵਿੱਚ ਆ, ਮੇਰੇ ਪੰਜ ਪਰਿਵਾਰ ਆ, ਪੰਜ ਪਰਿਵਾਰਾਂ ਦੇ ਮੈਂਬਰ ਦੇ ਹੱਥ ਦੇ ਵਿੱਚ ਇਹ ਟੱਚ ਸਕਰੀਨ ਫੋਨ ਆ, ਹਰ ਇੱਕ ਦੀ ਜਿਹੜੀ ਆ ਉਹ ਐਪ ਚੱਲਦੀ ਆ। ਮੈਨੂੰ ਨਹੀਂ ਪਤਾ ਮੇਰੇ ਫੋਨ 'ਚ ਕੀ ਆ ਜਾਣਾ, ਮੈਨੂੰ ਮੇਰੇ ਭਰਾ ਦੇ ਫੋਨ 'ਚ ਪਤਾ ਨਹੀਂ ਕੀ ਆ ਜਾਣਾ, ਬੱਚਿਆਂ ਦੇ ਫੋਨ 'ਚ ਕੀ ਆ ਜਾਣਾ। ਦੇਖੋ, ਇਹਨਾਂ ਨੂੰ ਚੀਜ਼ ਨੂੰ ਸਿਸਟਮ 'ਚ ਚੱਲਣਾ ਚਾਹੀਦਾ, ਜਿਹੜੇ ਓਨਰ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਅਸੀਂ ਪੈਸਾ ਕਮਾ ਰਹੇ ਹਾਂ, ਗਲਤ ਸੰਦੇਸ਼ ਦੇ ਕੇ ਗਲਤ ਲੋਕਾਂ ਨੂੰ ਦਿਖਾ ਦਿਖਾ ਕੇ ਪੈਸਾ ਨਹੀਂ ਜੀ ਕਮਾਉਣਾ।
ਚਲੋ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ ਸਾਡੇ ਚੈਨਲ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸ਼ਰਮਾ ਜੀ, ਜੋ ਕਿ ਸਾਡੇ ਅਕਸਰ ਸਾਡੇ ਪੱਤਰਕਾਰ ਦੇ ਚੈਨਲ ਦੇ, ਤੇ ਇਹਨਾਂ ਨੇ ਆਪਣੇ ਵਿਚਾਰ ਰੱਖੇ ਨੇ, ਜਿਹੜੀ ਕਿ ਅਸੀਂ ਅਪਡੇਟ ਅੱਜ ਕੀਤੀ ਹੈ ਲਾਈਵ, ਤੇ ਇਹ ਸੀ ਕਿ ਅਕਾਲ ਜਿਹੜੀ ਮੂਵੀ ਆਈ ਹੈ ਗਿੱਪੀ ਗਰੇਵਾਲ ਦੀ, ਉਸ ਦਾ ਲਗਾਤਾਰ ਵਿਰੋਧ ਹੋ ਰਿਹਾ ਪੰਜਾਬ ਦੇ ਵਿੱਚ। ਹਾਲਾਂਕਿ ਕੱਲ ਰਿਲੀਜ਼ ਹੋਈ ਹੈ, ਕੁਝ ਸ਼ਹਿਰਾਂ ਵਿੱਚ ਚੱਲ ਵੀ ਗਈ, ਪਰ ਕੁਝ ਜਗ੍ਹਾ ਤੇ ਚੱਲੀ ਸੀ ਉੱਥੇ ਬੰਦ ਕਰਾ ਦਿੱਤੀ ਗਈ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਨੇ ਪਹਿਲਾਂ ਹੀ ਕਹਿਤਾ ਸੀ ਵੀ ਅਸੀਂ ਇਹ ਫਿਲਮ ਨਹੀਂ ਚੱਲਣ ਦਾਂਗੇ। ਤੁਹਾਨੂੰ ਜ਼ਿਆਦਾ ਅਪਡੇਟ ਦੇ ਦੇਣਾ ਕਿ ਪਟਿਆਲਾ ਦੇ ਵਿੱਚ ਦੋ ਵਿਅਕਤੀਆਂ ਨੂੰ ਕੱਲ ਫਿਲਮ ਬੰਦ ਕਰਾਉਣ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਮਾਹੌਲ ਜਿਹੜਾ ਉੱਥੇ ਗਨੀਮਤ ਰਹੀ ਹੈ ਕਿ ਮਾਹੌਲ ਤਣਾਅਪੂਰਨ ਬਣਿਆ ਸੀ, ਪਰ ਪੁਲਿਸ ਨੇ ਸਥਿਤੀ ਸਾਂਭ ਲਈ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਆਪਣੇ ਘਰ ਬੈਠ ਕੇ ਆਰਾਮ ਨਾਲ ਬੈਠੋ। ਹਜੇ ਜਦ ਤੱਕ ਫਿਲਮ ਦਾ ਇਹ ਜਿਹੜਾ ਮਾਹੌਲ ਹੈ ਇਹ ਠੰਡਾ ਨਹੀਂ ਹੁੰਦਾ ਤੇ ਨਾ ਬਾਹਰ ਜਾਓ, ਬੱਚਿਆਂ ਨੂੰ ਵੀ ਆਪਣਾ ਸਮਝਾਓ। ਅਸੀਂ ਨਹੀਂ ਚਾਹੁੰਦੇ ਵੀ ਕੱਲ ਨੂੰ ਕੋਈ ਅਜਿਹੀ ਘਟਨਾ ਹੋਵੇ ਜਿਸ ਨਾਲ ਤੁਹਾਡੇ ਪਰਿਵਾਰ ਨੂੰ ਕੋਈ ਆਪੱਤੀਜਨਕ ਗੱਲ ਦਾ ਸਾਹਮਣਾ ਕਰਨਾ ਪਏ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਜੁੜਾ।